ਅਮਰੀਕਸਰ ਵਿੱਚ ਪੁਲਿਸ ਮੁਲਾਜ਼ਮ ਦੇ ਪੁੱਤਰ ਦੀ ਨਸ਼ੇ ਦੇ ਓਵਰਡੋਸ ਨਾਲ ਮੌਤ ਪੀੜਤ ਪਿਤਾ ਨੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਖਿਲਾਫ ਲਗਾਇਆ ਰੋਸਦਾਨਾ ਫੁੱਟਬਾਲ ਖਿਡਾਰੀ ਅਤੇ ਪੜ੍ਹੇ ਲਿਖੇ ਨੌਜਵਾਨ ਦੀ ਮੌਤ ਨੇ ਖੋਲੀ ਨਸ਼ਾ ਵਿਰੋਧੀ ਦਾਅਵਿਆਂ ਦੀ ਪੋਲ ਅਮਰੀਕਸਰ ਦੇ ਗੁਰੂ ਨਾਨਕਪੁਰਾ ਇਲਾਕੇ ਵਿੱਚ ਇੱਕ ਹੋਮਗਾਰਡ ਦੇ 26 ਸਾਲਾ ਪੁੱਤਰ ਆਕਾਸ਼ ਦੀ ਨਸ਼ੇ ਦਾ ਟੀਕਾ ਲਗਾਉਣ ਕਰਨ ਮੌਤ ਹੋ ਗਈ ਮ੍ਰਿਤਕ ਇੱਕ ਪੜਿਆ ਲਿਖਿਆ ਬੀਐਸਸੀ ਗ੍ਰੈਜੂਏਟ ਅਤੇ ਫੁੱਟਬਾਲ ਖਿਡਾਰੀ ਸੀ ਉਸਦੇ ਪਿਤਾ ਅਸ਼ੋਕ ਸੈਣੀ ਨੇ ਦੱਸਿਆ ਕਿ ਕਈ ਵਾਰ ਨਸ਼ਾ ਛਡਾਊ ਕੇਂਦਰ ਭੇਜਣ ਦੇ ਬਾਵਜੂਦ ਉਹ ਆਦਤ ਤੋਂ ਮਜਬੂਰ ਸੀ ਬੀਤੀ ਰਾਤ ਹੀ ਉਸਨੂੰ ਕੇਂਦਰ ਤੋਂ ਲਿਆਂਦਾ ਗਿਆ ਸੀ ਪਰ ਸਵੇਰੇ ਦੋਸਤ ਨਾਲ ਮਿਲ ਕੇ ਲਗਾਏ ਟੀਕੇ ਨੇ ਉਸਦੀ ਜਾਨ ਲੈ ਲਈ ਗੁੱਸੇ ਵਿੱਚ ਆਏ ਪਰਿਵਾਰ ਨੇ লাশ ਸੜਕ ਤੇ ਰੱਖ ਕੇ ਸਰਕਾਰ ਵਿਰੁੱਧ ਪ੍ਰਦਰਸ਼ਨ ਕੀਤਾ ਪਿਤਾ ਨੇ ਦੋਸ਼ ਲਗਾਇਆ ਕਿ ਕੋਟ ਖਾਲਸਾ ਤੇ ਇਸਲਾਮਬਾਦ ਇਲਾਕਿਆਂ ਵਿੱਚ ਨਸ਼ਾ ਸ਼ਰੇਆਮ बिक ਰਿਹਾ ਹੈ ਅਤੇ ਪੁਲਿਸ ਨਾਕਾਮ ਸਿੱਧ ਹੋ ਰਹੀ ਹੈ ਉਨ੍ਹਾਂ ਮੌਜੂਦਾ ਹਾਲਾਤਾਂ ਤੇ ਚਿੰਤਾ ਜਤਾਉਂਦਿਆਂ ਪੰਜਾਬ ਦੇ ਭਵਿੱਖ ਲਈ ਸਖਤ ਪ੍ਰਸ਼ਾਸਨ ਦੀ ਮੰਗ ਕੀਤੀ ਪੁਲਿਸ ਅਧਿਕਾਰੀ ਹਰ ਸੰਦੀਪ ਸਿੰਘ ਅਨੁਸਾਰ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ ਤੁਸੀਂ ਦੇਖ ਰਹੇ ਹੋ న్యూਸ 리ਡਰ ਪੰਜਾਬ ਦੀ ਰਿਪੋਰਟ ਹਾਂਜੀ ਸਰ ਕੀ ਨਾਮ ਤੁਹਾਡਾ ਤੇ ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ ਮੇਰਾ ਨਾਮ ਸ਼ੋਕਮਰ ਹੈ ਜੀ ਮੈਂ ਗੁਰੂ ਨਾਨਕਪੁਰੇ ਅਮਰ ਆਟਾ ਚੱਕੀ ਗੁਰਦੁਆਰੇ ਦੇ ਲਾਗੇ ਰਹਿੰਦਾ ਜੀ ਸਰ ਕੀ ਕਾਰਨ ਬਣੇ ਨੇ ਅੱਜ ਤੁਹਾਡੇ ਵੱਲੋਂ ਰੋਡ ਤੇ ਆਪਣੇ ਬੇਟੇ ਦੀ ਡੈੱਡ ਬੋਡੀ ਰੱਖ ਕੇ ਰੋਸ ਦਿਟਾਇਆ ਜਾ ਰਿਹਾ ਹੈ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਕਾਰਨ ਬੇਟੇ ਦੀ ਡੈਥ ਹੋਈ ਹੈ ਕੀ ਕਹਿਣਾ ਚਾਹੋਗੇ ਦੱਸੋ ਬਿਲਕੁਲ ਨਸ਼ੇ ਦਾ ਹੋਈ ਹੈ ਜੀ ਬੇਟਾ ਮੇਰਾ ਨਸ਼ਾ ਕਰਦਾ ਸੀ ਇਹਨੂੰ بڑے بڑے ਮੈਂ ਸੈਂਟਰ ਵਿੱਚ ਦਾਖਲ ਕਰਾਇਆ ਰਾਤ ਹੀ ਇਹਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ ਕੱਲ ਰਾਤ ਹੀ ਲੈ ਕੇ ਆਇਆ ਅੱਜ ਜਸਜੀਤਕੌਰ ਦੇ ਮੁੰਡੇ ਨਾਲ ਗਿਆ ਜੇ ਇੰਜੈਕਟ ਕੀਤਾ ਦੋਵਾਂ ਨੇ ਇਹ ਉੱਥੇ ਹੀ ਉਹਨੂੰ ਸੁੱਟ ਕੇ ਤੇ ਜਸਜੀਤਕੌਰ ਦਾ ਮੁੰਡਾ ਭੱਜ ਗਿਆ ਉਹਨੇ ਇੰਜੈਕਸ਼ਨ ਲਾਇਆ ਚਿੱਤੇ ਦਾ ਇੰਜੈਕਸ਼ਨ ਹੀ ਲੱਗ ਰਿਹਾ ਜੀ ਬੰਤੇ ਇੰਜੈਕਸ਼ਨ ਹੀ ਲਾਇਆ ਜੀ ਇੰਜੈਕਸ਼ਨ ਇੰਜੈਕਟ ਕਰਦੇ ਸੀਗੇ ਇਹ ਇਹ ਕਿਹੜੇ ਸੁਦਾਗਰ ਆ ਜਿਹੜੇ ਨਸ਼ਾ ਵੇਚਦੇ ਆ ਕੁਝ ਪਤਾ ਹੈ ਤੁਹਾਨੂੰ ਇਹਨਾਂ ਬਾਰੇ ਇੱਥੇ ਆਮ ਵੇਕਦਾ ਜੀ ਨਸ਼ਾ ਆਮ ਵੇਕਦਾ ਕੋਡ ਕਾਲਾ ਸਾ ਹੋ ਗਿਆ ਇਧਰ ਗੁਰਨਾਣਕਪੁਰਾ ਘਰ ਘਰ ਚ ਨਸ਼ਾ ਵੇਕਦਾ ਜੀ ਪੰਜਾਬ ਸਰਕਾਰ ਕਹਿੰਦੀ ਬੰਦ ਹੋ ਗਿਆ ਵਾ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵਾ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਤੇ ਭਾਈ ਅੰਮ੍ਰਿਤਪਾਲ ਦਾ ਰਾਜ ਲੈ ਕੇ ਆਓ ਜਾਂ ਅਦਿੱਤਯ ਯੋਗੀ ਰਾਜ ਆਨਰ ਦਾ ਲੈ ਕੇ ਆਓ ਯੋਗੀ ਦਾ ਰਾਜ ਲੈ ਕੇ ਆਓ ਜੇ ਪੰਜਾਬ ਦੀ ਜਨਰੇਸ਼ਨ ਬਚਾਣੀ ਹੈ ਪੰਜਾਬ ਸਰਕਾਰ ਤੇ ਬڑے ਦਾਅਵੇ ਕਰ ਰਹੀ ਹੈ ਕਿ ਦਾਅਵੇ ਕਰੀ ਦਾਅਵੇ ਤੁਹਾਡੇ ਸਾਹਮਣੇ ਜੇ ਰਾਤ ਸੈਂਟਰ ਚੋਂ ਮੁੰਡਾ ਆਇਆ ਵਾ ਤੇ ਹੁਣ ਉਹਦੀ ਡੈਥ ਹੋ ਗਈ ਏ ਕਿੱਥੋਂ ਆ ਗਿਆ ਨਸ਼ਾ ਪਤਾ ਲੱਗੇ ਨਾ ਕਿੱਥੋਂ ਆ ਗਿਆ ਨਸ਼ਾ ਇਹ ਕਿਹੜੀ ਨਸ਼ਾ ਵੇਚਦੀ ਆ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਉਹਨਾਂ ਦਾ ਜੀ ਉਹਨਾਂ ਦਾ ਕਾਰੋਬਾਰ ਚੱਲ ਰਿਹਾ ਧੀ ਪੁੱਤ ਕਿਸੇ ਦਾ ਮਰਦਾ ਵਾ ਕਿਸੇ ਨੂੰ ਸਰਕਾਰ ਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਉਹਨਾਂ ਨੂੰ ਸੀਤਾ ਨਾਲ ਮਤਲਬ ਆਪਣੀਆਂ ਸਰਕਾਰ ਤੇ ਬਹੁਤ ਜ਼ਿਆਦਾ ਕਹਿੰਦੇ ਕਿ ਅਸੀਂ 5 ਕਰੋੜ ਦਾ ਪੜ ਲਿਆ ਜੀ ਤੇ ਇਹ ਤੁਹਾਡੇ ਸਾਹਮਣੇ ਪਈ ਜੀ ਬੋਡੀ ਦੇਖ ਲਓ ਕੋ ਪੜਿਆ ਲਿਖਿਆ ਹੈਗਾ ਜੇ ਪੀਐਸਸੀ ਕੀਤੀ ਜੇ ਫੁੱਟਬਾਲ ਦਾ ਪਲੇਅਰ ਹੈ ਮੁੰਡਾ ਤੇ ਅਨਪੜ੍ਹ ਨਹੀਂ ਹੈਗਾ ਦੇਖੋ ਨਾ ਬਰਾਤੋਂ ਆਇਆ ਤੇ ਉਸੇ ਟਾਂ ਵੀ ਨਸ਼ਾ ਪ੍ਰਭਾਵਿਤ ਹੋ ਗਿਆ ਉਹਦੀ ਮੌਤ ਹੋ ਗਈ ਹੈ ਇੰਜੈਕਟ ਲਾ ਕੇ ਸਭ ਸਰਕਾਰ ਦੇ ਦਾਅਵੇ ਝੂਠੇ ਆ ਸਭ ਝੂਠੇ ਹੈਗੇ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਜਾਂ ਤੇ ਪੰਜਾਬ ਛੱਡ ਜੋ ਪੰਜਾਬ ਛੱਡ ਕੇ ਚਲੇ ਜਾਓ ਬਾਹਰ ਜੇ ਤੇ ਆਪਣੇ ਬੱਚੇ ਬਚਾਣੇ ਜਾਂਦੇ ਕਦੇ ਯੂਪ ਬਿਹਾਰ ਵੱਲ ਚਲ ਜਾਓ ਜਿੱਧਰ ਸ਼ਾਂਤੀ ਹੈ ਤੇ ਜਾਂ ਭਾਈ ਅਮਰਤਪਾਲ ਦਾ ਰਾਜ ਲਿਆਓ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਈਆਂ ਬੋਤੇ ਇਤਰਾ ਹੀ ਮਰਨਗੇ ਲੋਕਾਂ ਦੇ ਕਿੰਨੇ ਸਾਲ ਦਾ ਸੀ ਇਹ 26 ਸਾਲ ਦੀ ਉਮਰ ਹੈ ਜੀ ਹੁਣ ਸਟੱਡੀ ਕਰ ਰਿਹਾ ਸੀ ਬੇਟਾ ਨਹੀਂ ਜੀ ਸਟੱਡੀ ਕਰ ਚੁੱਕਿਆ ਹੀ ਉਹ ਚਿੱਟੇ ਦੀ ਸਟੱਡੀ ਕਰ ਰਿਹਾ ਜੀ ਜਿਹੜੀ ਪੰਜਾਬ ਚ ਬੜੀ ਸਰਕਾਰ ਨੇ ਫੇਵਰਟ ਕੀਤਾ ਨਸ਼ਾ ਸਰਕਾਰ ਤੇ ਦਾਅਵੇ ਬਹੁਤ ਕਰ ਰਹੀ ਹੈ ਕਿ ਨਸ਼ਾ ਰੋਜ਼ ਫੜਿਆ ਜਾ ਰਿਹਾ ਨਸ਼ਾ ਪੀਣ ਵਾਲਿਆਂ ਨੂੰ ਬੜੀ ਜਾਂਦੇ ਆ ਜੀ ਜਾਂ ਮਰੀ ਜਾਂਦੇ ਨੇ ਬਾਕੀ ਮੈਂ ਤਾਂ ਕੋਈ ਫੜਿਆ ਵੇਖਿਆ ਨਹੀਂ ਜੇ ਸਰਹੱਦ ਤੱਕ ਨਹੀਂ ਪਹੁੰਚਦੀ ਹੁੰਦੀ ਉਹ ਤੇ ਕੀ ਲੋੜ ਆ ਜੀ ਪਹੁੰਚਣ ਦੀ ਆਪਾਂ ਜਿਹੜਾ ਮਾਤੜ ਲੋਕ ਜਿਹੇ ਹੈਗੇ ਨੇ ਗਰੀਬ ਜਿਹੇ ਹੈਗੇ ਨੇ ਪੁਲਿਸ ਦੀ ਰੇਂਜ ਆਣ ਵਾਸਤੇ ਮੈਂ ਅਪੀਲ ਕਰਦਾ ਮੈਂ ਅਪੀਲ ਕਰਦਾ ਜੀ ਨਸ਼ੇ ਦਾ ਕਾਰੋਬਾਰ ਬੰਦ ਕੀਤਾ ਜਾਵੇ ਅੱਪਲ ਤੇ ਮੈਂ ਇਹ ਅਪੀਲ ਕਰਦਾ ਪੇ ਜਿੰਨੇ ਆਪਣੀ ਨਵੀਂ ਜਨਰੇਸ਼ਨ ਬਚਾਣੀ ਆ ਪੰਜਾਬ ਛੱਡ ਦਿਓ ਪੰਜਾਬ ਛੱਡ ਦਿਓ ਨਹੀਂ ਤੇ ਭਾਈ ਅਮਰਤਪਾਲ ਦਾ ਰਾਜ ਲਿਆਓ ਜੇ ਆਪਣੀ ਜਨਰੇਸ਼ਨ ਬੱਚਾ ਤੋਂ ਬਚਾਣੀ ਆ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਵੀ ਪਾਰਟੀ ਨਹੀਂ ਬਚਾ ਸਕਦੀ ਭਾਈ ਅਮਰਤਪਾਲ ਨੂੰ ਲੈ ਆਓ ਤੇ ਪੰਜਾਬ ਬਚ ਜਾਏਗਾ ਨਹੀਂ ਤੇ ਨਹੀਂ ਬਚ ਸਕਦਾ ਜੀ ਸਰ ਕੀ ਮਾਨ ਲਾ ਜੀ ਇੱਕ ਜਿਹੜਾ ਪ੍ਰੋਟੈਸਟ ਹੋ ਰਿਹਾ ਗੋਲੀ ਲਾ ਕੇ ਕਰ ਰਿਹਾ ਇੱਕ ਗੁਰਨਾਨਕ ਬੜੇ ਸਨ ਕੋਈ ਇਨਫਾਰਮੇਸ਼ਨ ਆਈ ਸੀ ਇੱਕ ਲੜਕਾ ਆਕਾਸ਼ ਉਹਦੀ ਡੈਥ ਹੋ ਗਈ ਹੈ ਜੀ ਤੇ ਮੌਕੇ ਤੇ ਪਹੁੰਚੇ ਹਲਾਤਾ ਦੇ ਕਰ ਰਹੇ ਆ ਵੈਰੀਫਾਈ ਪਰਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ ਉਸ ਦੇ ਅਕੋਗਲੀ ਕਾਰਵਾਈ ਕਰਨਾ ਸਰ ਦੈਟਸ ওভার ਟੂ ਉਸ ਨੂੰ ਨਹੀਂ ਦੇਖੋ ਹਾਂ ਲਿ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ ਕੋ ਜੋ ਉਹਦੇ ਫਾਦਰ ਸਟੇਟਮੈਂਟ ਦੇਣਗੇ ਉਸ ਦੇ ਅਕੋਗਲੀ ਕਾਰਵਾਈ ਕਰੀ ਜਾਏਗੀ